ਅਫੀਮ ਵੀ ਚੰਗੀ ਨਹੀਂ ਤੇ ਪੋਸਤ ਵੀ ਚੰਗਾ ਨਹੀਂ, ਕਿਉਂ ਪੈਸਿਆਂ ਦੀ ਬਰਬਾਦੀ ਆ ਤੇ ਸਰੀਰ ਦੀ ਬਰਬਾਦੀ ਆ, ਦੋਨਾਂ ਚੀਜ਼ਾਂ ਦੀ ਬਰਬਾਦੀ ਆ। ਜੇ ਤੁਸੀਂ ਛੱਡਣਾ ਚਾਹੁੰਦੇ ਹੋ, ਤੁਹਾਡਾ ਮਨ ਛੱਡਣ ਨੂੰ ਕਰਦਾ ਆ, ਮੇਰੇ ਹੱਥ ਦੇ ਵਿੱਚ ਸੁਹਾਂਜਣਾ ਹੈ, ਪੰਜਾਬੀ ਸੁਹਾਂਜਣਾ ਕਹਿੰਦੇ ਆ, ਉਹ ਇਹ ਮੋਰਿੰਗਾ ਪਾਊਡਰ ਹੈ, ਹਰ ਜਗ੍ਹਾ ਤੇ ਮਿਲ ਜਾਂਦਾ ਹੈ, ਇੰਡੀਆ 'ਚ ਵੀ ਤੇ ਕੈਨੇਡਾ 'ਚ ਵੀ। ਇਹ ਖਾਣਾ ਸ਼ੁਰੂ ਕਰ ਦਿਓ, 2 ਚਮਚੇ ਸਵੇਰੇ, 2 ਸ਼ਾਮ, 2 ਟਾਈਮ ਖਾਓ। ਤੁਹਾਡੇ ਜਿਹੜੇ 12 ਨੰਬਰ ਦੇ ਸੈੱਲ ਆ ਪੂਰੇ ਹੋ ਜਾਣਗੇ, ਨਸ਼ਾ ਤੁਹਾਡਾ ਛੁੱਟ ਜਾਊਗਾ। ਹਰ 5 ਦਿਨਾਂ ਬਾਅਦ ਨਸ਼ਾ ਘਟਾਓ, ਇਹ ਪੱਕਾ ਇਲਾਜ ਹੈ। ਤੁਹਾਡਾ ਸਰੀਰ ਦੇ ਵਿੱਚ 12 ਨੰਬਰ ਸੈੱਲ ਪੂਰੇ ਹੋ ਗਏ, ਤੁਹਾਨੂੰ ਤੋੜ ਲੱਗਣੋਂ ਹਟ ਜਾਊਗੀ, ਜਮਾਂ ਠੀਕ ਹੋ ਜਾਓਗੇ, ਗਾਰੰਟੀ ਸ਼ੁਦਾ ਇਲਾਜ ਹੈ ਇਹ। ਬਾਕੀ ਜੇ ਤੁਸੀਂ ਭੈਣ ਭਰਾ ਨੂੰ ਸ਼ੂਗਰ ਹੈ, ਜਿੱਡੀ ਮਰਜ਼ੀ ਪੁਰਾਣੀ ਸ਼ੂਗਰ ਹੈ, ਇੰਸੂਲਿਨ ਲੱਗਦੀ ਹੈ, ਜਾਂ ਤੁਹਾਡੇ ਬਵਾਸੀਰ ਹੈ, ਮੌਕੇ ਆ, ਜਾਂ ਖੂਨ ਪੈਂਦਾ, ਜੇ ਇਸੇ ਤਰ੍ਹਾਂ ਹੀ ਲਕੋਰੀਆ ਭੈਣ ਭਰਾਵਾਂ ਨੂੰ, ਲਕੋਰੀਆ ਜਿੱਡਾ ਮਰਜ਼ੀ ਪੁਰਾਣਾ, ਕੱਕਾ ਪਾਣੀ ਆਉਂਦਾ, ਪਾਣੀ 'ਚ ਬਦਬੂ ਮਾਰਦੀ ਆ, ਪੱਕਾ ਗਾਰੰਟੀ ਸ਼ੁਦਾ ਇਲਾਜ ਆਪਣੇ ਕੋਲ, ਮੇਰੇ ਨਾਲ ਸੰਪਰਕ ਕਰ ਸਕਦੇ ਹੋ।